ਕੈਂਟ ਅੰਦਰ ਬਜੁਰਗ ਬੇਸਹਾਰਾ ਬਜੁਰਗਾਂ ਲਈ ਅੱਠ ਵ੍ਹੀਲ ਚੇਅਰ ਦਿੱਤੀਆਂ ਗਈਆਂ। ਉਧਰ ਹਸਪਤਾਲ ਦੇ ਡਾਕਟਰਾਂ ਨੇ ਵੇਟਰਨ ਵੈੱਲਫੇਅਰ ਆਰਗਨਾਈਜੇਸ਼ਨ ਦਾ ਧੰਨਵਾਦ ਕੀਤਾ। ਇਸ ਮੌਕੇ ਦਿਲਬਾਗ ਸਿੰਘ ਮੀਤ ਪ੍ਰਧਾਨ ਪੰਜਾਬ, ਐਚ ਐਸ ਵਿਰਕ, ਐਸ ਵਾਈ ਪ੍ਰਧਾਨ ਐਸ ਆਰ, ਨਨਜੀਤ ਸਿੰਘ, ਮੰਗਲ ਸਿੰਘ, ਖੇਡਾ ਸਿੰਘ, ਪ੍ਰੇਮ ਸਿੰਘ, ਤਰਸੇਮ ਸਿੰਘ, ਅਵਤਾਰ ਸਿੰਘ, ਮਲੂਕ ਸਿੰਘ, ਗੁਰਮੀਤ ਸਿੰਘ ਵਿਰਕ, ਹਰਭੰਗਵੰਤ ਸਿੰਘ, ਜਗਜੀਤ ਸਿੰਘ, ਮੰਗਲ ਸਿੰਘ ਪੰਡੋਰੀ, ਸਰਪੰਚ ਹਰਜੀਤ ਸਿੰਘ ਪੰਡੋਰੀ, ਗੋਪਾਲ ਸਿੰਘ, ਨਾਨਕ ਸਿੰਘ, ਵੀਰੂ ਸਿੰਘ ਅਤੇ ਵੀ ਡਬਲਿਊ ਓ ਕਰਨਲ ਕੁਲਦੀਪ ਸਿੰਘ ਸੰਧੂ, OiC E C H S, Asr, ਨਿਸ਼ਾਨ ਸਿੰਘ ਅਤੇ E C H S ਸਟਾਫ ਮੌਜੂਦ ਸੀ। ਅੰਮ੍ਰਿਤਸਰ ਤੋਂ Gurmeet Singh report, News Headlines Today.
ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਮੈਂ ਵੈਟਰਨ ਵੈੱਲਫੇਅਰ ਆਰਗਨਾਈਜੇਸ਼ਨ ਇੰਡੀਆ ਵਾਈਸ ਪ੍ਰੈਜ਼ੀਡੈਂਟ ਪੰਜਾਬ ਦਿਲਬਾਗ ਸਿੰਘ।
ਛੱਡ ਦੇ, ਛੱਡ ਦੇ। ਜੀ।
ਅੱਜ ਮੇਰੇ ਨਾਲ ਮੇਰੀ ਟੀਮ ਹੈ, ਜਿਹਦੇ ਵਿੱਚ ਸਾਰੇ ਸਹਿਯੋਗੀ ਨੇ ਪਹੁੰਚੇ। ਵੈਟਰਨ ਵੈਲਫੇਅਰ ਆਰਗਨਾਈਜੇਸ਼ਨ ਦੀ ਅੰਮ੍ਰਿਤਸਰ ਟੀਮ ਨਾਲ ਆਈ।
ਹੂੰ
ਇਹ ਅਸੀਂ ਈ ਸੀ ਐਚ ਨੂੰ ਆਪਣੀ ਆਰਗੇਨਾਈਜੇਸ਼ਨ ਵੱਲੋਂ ਅੱਠ ਵੀਲਚੇਅਰਾਂ ਡੋਨੇਟ ਕੀਤੀਆਂ, ਕਿਉਂਕਿ ਜਿਹੜੀ ਉੱਥੇ ਲੋੜ ਪੈਂਦੀ ਹੈ ਬਜ਼ੁਰਗਾਂ ਨੂੰ, ਉਹਨਾਂ ਨੂੰ ਵਧੀਆ ਸੇਵਾਵਾਂ ਪ੍ਰਦਾਨ ਕਰਨ ਵਾਸਤੇ।
ਹੂੰ ਹੂੰ
ਇਸ ਕਰਕੇ ਅੱਜ ਇਕੱਤੀ ਇੱਕ ਦੋ ਹਜ਼ਾਰ ਪੱਚੀ ਨੂੰ ਈ ਸੀ ਐਚ ਦੇ ਸਤਿਕਾਰਯੋਗ ਓਸੀ ਸੰਧੂ ਸਾਹਿਬ ਦੇ ਸਹਿਯੋਗ ਨਾਲ ਉੱਥੇ ਇਹ ਦਿੱਤੀਆਂ ਵੀ ਜੋ ਵਰਤੋਂ ਚ ਲਿਆ ਕੇ ਤੇ ਹੋਰ ਸਾਡੇ ਐਕਸਮੈਨ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਵਧੀਆ ਮਤਲਬ ਹਸਪੀਟਲ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਚੱਲਣ ਫਿਰਨ ਦੀ, ਤਾਂ ਜੋ ਜੋ ਚੱਲ ਨਹੀਂ ਸਕਦੇ ਤਾਂ ਵੀਲ ਚੇਅਰ ਤੇ ਆਪਣਾ ਦਵਾਈ ਦਾਰੂ ਲੈ ਸਕਣ।
ਹੂੰ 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 ਹੂੰ। ਕਿੱਦਾਂ ਦਾ ਸਹਿਯੋਗ ਕੀਤਾ ਗਿਆ ਹੈ ਤੁਹਾਡੇ ਵੱਲੋਂ ਵੀਲ ਚੇਅਰਾਂ ਡੋਨੇਟ ਕੀਤੀਆਂ ਗਈਆਂ?
ਸਾਡੇ ਵੱਲੋਂ ਈ ਸੀ ਐਚ ਦੇ ਸੰਧੂ ਸਾਹਿਬ ਵੱਲੋਂ, ਪਹਿਲਾਂ ਕਰਨਲ ਸਤਪਾਲ ਸਾਹਿਬ ਹੀ, ਉਹਨਾਂ ਵੱਲੋਂ ਬਹੁਤ ਵਧੀਆ ਸਹਿਯੋਗ, ਤੇ ਸੰਧੂ ਸਾਹਿਬ ਨੇ ਹੁਣ ਐਕਸਮੈਨਾਂ ਵਾਸਤੇ ਜਿਹੜੀ ਪਿੱਛੇ ਬੜੀ ਪ੍ਰੋਬਲਮ ਹੈ ਕਈ ਸਰਵਰ ਦੀ, ਤੇ ਨਵਾਂ ਸਰਵਰ ਵੀ ਲਵਾ ਲਿਆ, ਔਰ ਉਸ ਤੋਂ ਬਾਅਦ ਚ ਜਿਹੜੀ ਬਲੱਡ ਦੀ ਲੈਬ ਰਿਪੋਰਟ ਆ ਉਹ ਵੀ ਇਹਨਾਂ ਦੇ ਮੋਬਾਈਲ ਤੇ ਆ ਜਾਇਆ ਕਰੂ।
ਹੂੰ ਹੂੰ
ਈ ਸੀ ਐਚ ਦੇ ਹੁਣ ਕਾਫੀ ਉਪਰਾਲੇ ਜਿਹੜੇ ਐਕਸਮੈਨਾਂ ਵਾਸਤੇ ਵਧੀਆ ਕਰਨ ਦੇ ਨੇ।
ਹੂੰ
ਕੁਝ ਪ੍ਰੋਬਲਮਾਂ ਹੈ, ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਤੇ ਇੱਕ ਜਿਹੜੀ ਜਲੰਧਰ ਸਾਡਾ ਸੈਂਟਰ ਆ ਈ ਸੀ ਐਚ ਦਾ, ਉਹਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਜਿਹੜੇ ਬਜ਼ੁਰਗ ਮਾਤਾ ਪਿਤਾ ਨੇ ਸੈਨਿਕਾਂ ਦੇ, ਆਧਾਰ ਕਾਰਡ ਤੇ date of birth, PAN card ਤੇ ਅਲੱਗ, ਆਧਾਰ ਕਾਰਡ ਤੇ ਅਲੱਗ, ਤੇ ਸਾਡਾ ਜਿਹੜਾ ਆਰਮੀ ਚੋਂ ਈ ਸੀ ਐਚ ਕਾਰਡ ਬਣਿਆ ਦਵਾਈਆਂ ਵਾਲਾ ਤੇ ਅਲੱਗ, ਉਹਨੂੰ ਤਿੰਨ ਮਹੀਨੇ ਬਾਅਦ ਖੋਲ੍ਹ ਕੇ ਬੰਦ ਕੀਤੇ ਜਾ ਰਹੇ ਆ।
ਹੂੰ ਹੂੰ ਹੂੰ
ਇਹਦੀ ਸਾਡੀ ਇੱਕ ਬਹੁਤ ਵੱਡੀ ਬਹੁਤ ਵੱਡੀ ਇਹ ਇੱਕ ਸਾਡੇ ਪਰਿਵਾਰਾਂ ਨਾਲ ਧੱਕਾ ਹੋਣ ਡਿਆ ਵੀ ਤਾਂ ਜੋ ਸਾਡਾ ਪੀਟੀਓ ਆਰਡਰ ਆ ਉਹਦੀ ਡੇਟ ਆਫ ਬਰਥ ਦੇ ਧਿਆਨ ਨਾਲ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਦੇ ਕਾਰਡ ਆ ਜਿਹੜੇ ਬੰਦ ਕੀਤੇ ਗਏ ਆ, ਉਹ ਬੰਦ ਨਾ ਹੋਣ ਤੇ ਉਹ ਖੋਲ੍ਹੇ ਜਾਣ।
ਹੂੰ ਹੂੰ
ਉਹਦੀ ਅਸੀਂ ਗੱਲਬਾਤ ਕੀਤੀ ਸੰਧੂ ਸਾਹਿਬ ਨਾਲ, ਪਰ ਇਹਨਾਂ ਦੇ ਹੱਥ 'ਚ ਨਹੀਂ, ਇਹ ਜਲੰਧਰ ਭੇਜ ਦਿੰਦੇ ਨੇ ਤੇ ਤਿੰਨ ਮਹੀਨੇ ਬਾਅਦ ਇਹ ਖੋਲ੍ਹਦੇ ਨੇ, ਤਿੰਨ ਮਹੀਨੇ ਬਾਅਦ ਜੇ ਨਹੀਂ ਉਹ ਮੁੜ ਕੇ ਕਾਰਵਾਈ ਦੀ ਤਾਂ ਜਲੰਧਰ ਵਾਲੇ ਬੰਦ ਕਰ ਦਿੰਦੇ ਨੇ।
ਹੂੰ।
ਇਹ ਮੈਂ ਜਿਹੜੇ ਸਾਡੇ ਈ ਸੀ ਐਚ ਦੇ ਜਨਰਲ ਮੈਨੇਜਰ ਹੈ ਦਿੱਲੀ, ਉਹਨਾਂ ਤੱਕ ਵੀ ਬੇਨਤੀ ਕਰੂੰਗਾ ਵੀ ਇਹ ਜਿਹੜਾ ਕ- ਸ਼ਰਤ ਹੈ ਲਾਗੂ ਨਾ ਕੀਤੀ ਜਾਵੇ। ਆਧਾਰ ਕਾਰਡ ਹੈ ਜੇ identification for citizen, not a proof of date of birth।
ਹੂੰ ਹੂੰ
ਮਤਲਬ ਲੋ ਡੇਟ ਆਫ ਬਰਥ ਦੇ ਵਾਸਤੇ ਆਧਾਰ ਕਾਰਡ ਪ੍ਰੂਫ ਨਹੀਂ ਹੈ, ਸਿਰਫ ਇੱਕ ਆਇਡੈਂਟੀਫਿਕੇਸ਼ਨ ਆ।
ਹੂੰ ਹੂੰ
ਇਸ ਕਰਕੇ ਜੋ ਪੀਟੀ ਆਰਡਰ ਤੇ ਈ ਸੀ ਐਚ ਕਾਰਡ ਬਣਿਆ, ਉਹਦੀ ਡੇਟ ਆਫ ਬਰਥ ਨੂੰ ਮੈਚ ਕਰਕੇ ਤੇ ਉਹਦੇ ਬਿਹੇਵ ਤੇ ਸਾਡੇ ਬਜ਼ੁਰਗਾਂ ਦੀਆਂ ਜਿਹੜੀਆਂ ਸੇਵਾਵਾਂ ਚਾਲੂ ਰਹਿਣੀਆਂ ਚਾਹੀਦੀਆਂ।
ਬੋਲੇ ਸੋ ਨਿਹਾਲ।
ਠੀਕ ਹੈ ਜੀ।